I have close.
ਲਓ ਜੀ, ਫਤਿਹ ਦੇਖੋ ਕਿੰਨਾ ਖੁਸ਼ ਹੈ।
ਅਰੇ ਆ ਤਾਂ ਖੋਲ ਲੈਣਾ।
ਵੀਰਾ
ਤੇ ਬੁਗਾਟੀ ਲੈ ਆਇਆ ਪਿੱਛੇ
ਅੱਜ ਅਨਬਾਕਸਿੰਗ।
ਦਮਨ ਤੂੰ ਕੱਢ ਦੇ ਇਹਨੂੰ।
ਲੜਾਈਆਂ ਨਹੀਂ ਆਉਂਦੀਆਂ।
ਅੱਖ ਬੰਦ ਕਰ ਲੈ।
ਉਹ ਅੱਛਾ, ਇਹਦਾ ਮੈਂ ਵਲੌਗ 'ਚ ਦੇਖੀ ਸੀ।
ਓ ਮਾਈ, ਆ ਕੀ ਹੋਏ?
ਇਹਦਾ ਮੈਂ ਵਲੌਗ 'ਚ ਦੇਖੀ ਸੀ। ਉਹ ਆਏ ਹਾਏ ਹਾਏ, ਇਹ ਉੱਡੂ ਹੁਣ।
ਅੱਛਾ ਨਾਟ ਗਿਆ ਰਾਂ। ਡਰੋਨ। ਇਹ ਉੱਡੂ, ਇਹ ਲੈ ਕੇ ਜਾਊ ਪੁਰਤਗਾਲ।
ਲੈ ਲੈ, ਇੱਕ ਹੋਰ ਓਏ, ਇੱਕ ਹੋਰ।
ਫਿਰ ਰੋਟੀਆਂ ਤੇ ਖਾ ਲਓ। ਰੋਟੀਆਂ ਬਾਅਦ ਚ ਖਾਣਗੇ।
ਹਾਂਜੀ, ਰੋਟੀ। ਓ ਖੁਸ਼ ਹੈ?
ਓਯੋ,
ਹੈਪੀ।
ਹਾਂਜੀ।
ਪਾਪਾ।
ਚਲੋ ਗੰਨ ਖੋਲੀ ਯਾਰ।
ਪਹਿਲੀ ਤੇ ਉਹ ਝੋਟਾ ਹੈਗਾ ਯਾਰ।
देखो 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 देखो, ये है वो लड़का जो लिफाफे से शू साफ करता है। ਹਾਏ ਫਤਿਹ, ਅੱਜ ਪਾਪਾ ਨੇ ਤਿਆਰ ਕੀਤਾ ਫਤਿਹ ਨੂੰ, ਹਨਾ? ਹੈ ਅੱਜ ਕਿੱਦਾਂ ਦਾ ਲੱਗ ਰਿਹਾ? ਦੇਖੋ ਜੀ, ਕਾਈਟ ਉਡਾ ਕੇ ਦਿਲ ਮੇਰੀ ਧੌਣ ਚ ਫਸਾਤੀ। ਆ ਦੇਖਿਓ, ਕੱਢਿਓ।
ਹਾਂਜੀ।
ਆ ਕੱਢਤੀ, ਇੱਧਰ ਦੇਖੋ।
ਫਤਿਹ, ਫਤਿਹ, ਫਤਿਹ। ਅੱਜ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Bassi Vlogs channel ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੀ ਮਾਰਨਿੰਗ ਵਿੱਚ ਫਤਿਹ ਸਿੰਘ ਜੀ ਰੈਡੀ ਹੋ ਚੁੱਕੇ ਨੇ ਸਕੂਲ ਵਾਸਤੇ। ਮੰਡੇ ਦੀ ਸ਼ੁਰੂਆਤ ਹੈ ਜੀ ਤੇ ਫਤਿਹ ਸਿੰਘ ਨੂੰ ਬਹੁਤ ਬਹੁਤ ਵਿਸ਼ੇਸ਼ ਨੇ ਕਿ ਵਧੀਆ ਪੜ੍ਹਾਈ ਕਰਨ, ਠੀਕ ਹੈ ਜੀ।
ਤੁਸੀਂ ਦੁੱਧ ਪੀਣ ਤੋਂ ਬਾਅਦ ਇੱਕ ਵਾਰੀ ਕੁਲੀ ਕੀਤੀ ਸੀ? ਹਾਂ, ਨਹੀਂ ਨਾ ਕਿਤੇ ਕਰਕੇ ਆਓ, ਭੱਜ ਕੇ ਜਾਓ। ਦੁੱਧ ਪੀਣ ਤੋਂ ਬਾਅਦ ਕਰਦੇ ਹੁੰਦੇ ਨੇ ਨਾ। ਉਧਰ ਚੱਲਿਓ, ਇੱਧਰ ਕੀ ਜ਼ੋਰ ਲਾਇਆ ਪਿਆ, ਆ ਜਾ ਇੱਧਰ। ਬੂਟ ਚਮਕਾਉਣ ਤੇ ਜ਼ੋਰ ਲਾ ਰੱਖਿਆ। ਦਮੂ, why you are late? ਆਹੋ, ਮੈਨੂੰ ਪ੍ਰਨੀਤ ਦੱਸ ਰਿਹਾ ਸੀ, ਕਹਿੰਦਾ ਉਹ ਤੇ ਅਜੇ ਨਹਾਉਂਦੀ ਪਈ, 10 ਮਿੰਟ ਰਹਿ ਗਏ ਸੀਗੇ ਉਦੋਂ। ਨਹੀਂ ਤੇ ਵੈਨ 'ਚ ਹੀ ਬਹਿ ਕੇ ਕਰ ਦੇਣੀ, ਸਕੂਲ ਤੱਕ ਪਹੁੰਚ ਹੋ ਜਾਣੀ ਸੀ। ਦਮੂ, ਵੈਨ 'ਚ ਬਹਿ ਕੇ ਕਰ ਲੈਣੀ ਪੁੱਤ ਕੁੱਤ।
ਨਹੀਂ ਬਸ,
ਅੱਛਾ, ਫਸਟ ਰਾਊਂਡ ਵੀਰੇ ਨੂੰ ਵੀ ਲੈ ਆਇਓ ਨਾਲ, ਚੰਗਾ।
ਉਹ ਵੀ ਜਾ ਰਿਹਾ ਹੈ।
ਪਤਾ ਮੈਨੂੰ ਬਾਈਕ 'ਚ ਜਾ ਰਿਹਾ ਹੈ।
ਹਾਂ, ਉਹਦੇ ਬਾਰੇ ਮੱਚੀ ਨਹੀਂ ਜੋ ਚੱਲ ਜੇ।
ਲੈ, ਮੱਚਣ ਵਾਲੀ ਕਿਹੜੀ ਗੱਲ ਹੈ?
ਆਈਡੀ ਕਾਰਡ ਤੇ ਦੇਖਿਆ
ਓਏ ਸੋਨੂ ਕੀ ਬਣੀ?
ਮੈਂ ਤਾਂ ਆਪ ਦਿੰਦਾ ਪਿਆ।
ਮੈਨੂੰ ਤਾਂ ਆਪ ਨਹੀਂ ਲੱਗ ਰਿਹਾ ਹੈਗਾ।
ਸੋਨੂ, ਤੇਰੀ ਡਰੈਸ ਬੜੀ ਸੋਹਣੀ। ਦਮੂ, ਤੈਨੂੰ ਨੀ ਪਤਾ ਸੀਗਾ ਕਿ ਵੈਨ ਆਉਣੀ ਤੇ ਤੂੰ ਅਜੇ ਨਹਾਉਣ ਲੱਗ ਰਹੀ ਹੈ।
ਯਾਰ ਮੈਨੂੰ ਤਾਂ ਲੱਗਿਆ 9 ਵਜੇ ਆਣੀ ਹੈ, ਉਹ ਕਲੌਕ ਤੇ ਟਾਈਮ 8:15 ਹੋ ਰੱਖਿਆ ਸੀਗਾ। ਮੈਂ ਕਿਹਾ 20 ਮਿੰਟਾਂ ਚ ਨਹਾ ਲੂੰਗੀ।
ਆਹ ਕਿੱਥੇ ਬੈਠੇ ਆ ਦੇਖੋ।
ਫਿਰ ਤੁਹਾਡੀ ਕਲੌਕ ਹੀ ਗਲਤ ਹੈ।
ਫਤਿਹ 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 ਫਤਿਹ।
ਆਹ ਦੇ ਕਿੱਥੇ ਸਿੱਟੇ, ਇੱਥੋਂ ਪਤਾ ਵੀ ਨੀ ਲੱਗਣਾ। ਓਯੋ ਮੂ ਕਹਿ ਕੇ ਸਤਿ ਸ੍ਰੀ ਅਕਾਲ ਭਾਜੀ।
ਮੈਂ ਤੁਹਾਡੇ ਬਾਰੇ ਇੰਨਾ ਕੁਝ ਬੋਲਦੇ ਨਾ।
ਹਾਂ, ਮੈਂ ਕਿਹਾ ਸਤਿ ਸ੍ਰੀ ਅਕਾਲ ਚਾਚੂ।
ਆ ਇੱਕ ਮਿੰਟ, ਵਲੌਗ ਬੰਦ ਕਰੋ।
Thank you, thank you.
ਕਰੋ ਤੇਰੇ ਪਾਪੇ ਨੂੰ ਨਾ ਨੀਲ ਓ ਮੰਮਾ ਯਾਰ, ਦੱਸਣ ਵਾਲੀ ਗੱਲ ਇਹ ਹੈਗੀ।
ਫੇਰ ਕੀ ਹੋ ਗਿਆ?
ਓ ਯਾਰ,
ਸਹੀ ਗੱਲ ਹੈ, ਕੋਈ ਦੱਸਣ ਵਾਲੀ ਗੱਲ ਹੈ ਯਾਰ।
ਗਿੱਲੀ ਹੈ।
ਉਹ ਹੁੰਦਾ ਹੈ, ਉਹ ਜਿਹਾ ਕਾਲਾ ਜਿਹਾ ਨਹੀਂ ਹੁੰਦਾ, ਮੋਟਾ ਜਿਹਾ।
ਤੇਰੇ ਵਰਗਾ।
ਰਿਟਰੀਵਰ। ਤੇ ਫਿਰ ਕੀ ਹੋਇਆ ਬਈ, ਮੈਂ ਜਾਣੀ ਆ, ਉਹ ਨਾ ਜਿਹੜਾ ਲੈਬਰੇਡਰ ਰਿਟਰੀਵਰ ਨੂੰ ਖਾਣ ਨੂੰ ਪੈ ਰਿਹਾ ਹੁੰਦਾ, ਦੋਸਤ ਹੁੰਦੇ ਨੇ ਮਤਲਬ, ਰਿਟਰੀਵਰ ਵਿਚਾਰਾ ਚੁੱਪ ਕਰਕੇ ਬੈਠਾ ਹੁੰਦਾ, ਕਾਲਾ ਜਿਹਾ ਹੁੰਦਾ। ਤੇ ਜਦੋਂ ਮੈਂ ਉਹਨੂੰ ਟੱਚ ਕਰਦੀ ਨਾ, ਉਹ ਵਿਚਾਰਾ ਏਡਾ ਕੁ ਹੁੰਦਾ ਲੈਬਰੇਡਰ।
ਹੋਰ।
ਦੇਖ ਲਿਆ ਫਿਰ ਹੈ ਕਿੱਦਾਂ ਨੂੰ ਕਿਵੇਂ ਪਤਾ?
ਕਰਕੇ ਉਹ ਲੰਮੇ ਪੈ ਜਾਂਦਾ।
ਤੁਹਾਨੂੰ ਕਿਵੇਂ ਪਤਾ?
ਵੀਡੀਓ 'ਚ ਦੇਖਿਆ ਹੋਣਾ ਨੇ।
ਕਰਦੀ ਆ ਯਾਰ, ਬਾਹਲਾ ਨਜ਼ਾਰਾ ਆਉਂਦਾ ਯਾਰ।
ਲੈ।
ਬਾਹਲਾ ਨਜ਼ਾਰਾ ਆਉਂਦਾ ਹੈ।
ਉਹ ਆ ਓਏ ਓਏ ਓਏ, ਦੇਖੋ ਦੇਖੋ, ਸਵੇਰੇ ਸਵੇਰੇ ਲੜਾਈਆਂ ਇਹਨਾਂ ਦੀ।
ਨਜ਼ਾਰਾ ਆਇਆ ਐ ਕੀਤਾ।
ਚਲੋ ਕੋਈ ਨਹੀਂ, ਫਿਰ ਰੱਖ ਕੇ ਆਓ।
ਮੈਂ ਕਹਿ ਰਿਹਾ ਦੀਦੀ।
ਕੋਈ ਨਾ ਕਹਿਣਾ ਮੇਰੇ ਭਾਈ, ਤੁਸੀਂ ਕਰੋ ਐਸਾ ਨਹੀਂ ਦੱਸ।
ਖੜ ਜਾ, ਤੈਨੂੰ ਹੁਣ ਦੱਸਦਾ, ਖੜ ਜਾ। ਕਹਿਤਾ ਮੈਨੂੰ ਇਹਨੇ ਕਿਹਾ।
ਕਹਿ ਤਾ।
ਚਲ ਆਈ।
ਵੈਨ ਆ ਗਈ, ਵੈਨ ਆ ਗਈ, ਵੈਨ ਆ ਗਈ।
ਓਏ ਆ ਗਈ ਵੈਨ, ਵੈਨ ਆ ਗਈ, ਵੈਨ ਆ ਗਈ, ਵੈਨ ਆ ਗਈ। ਤੇ ਖੜ ਜਾ, ਖੜ ਜਾ, ਤੈਨੂੰ ਮੈਂ ਦੱਸਦਾ ਹੋਰੀ ਸੁਣੀ।
Hi Jot, how are you? ਜੋਤ, ਚੱਲ ਰਹੀ ਫਿਰ ਪੇਪਰਾਂ ਦੀ ਤਿਆਰੀ ਹੈ ਜੋਤ? ਮੈਂ ਚੱਲਦੀ ਫਿਰ ਪੇਪਰਾਂ ਦੀ ਤਿਆਰੀ। ਜੋਤ ਬਲਿੰਦਰ ਨਾਲ ਬਿਜ਼ੀ ਹੋ ਰਿਹਾ।
ਸਾਈਕਲ ਚਲਾਉਂਦਾ ਹੈ ਨਾ ਬਾਰ ਬਾਰ।
ਕਿੰਨੇ ਵਜੇ ਹੁੰਦੀ ਜੋਤ ਵੈਨ? ਕਿੰਨੇ ਵਜੇ ਆਉਣੀ ਵੈਨ? ਜੋਤ ਨੂੰ ਪਤਾ ਸਹੀ ਟਾਈਮਿੰਗ।
Very very pretty. ਹੈਂ।
ਕੰਮ ਦੇਖ ਲਓ। ਓਏ ਨੀ ਮੇਰੀ ਗੁੱਗਨੂ ਆ ਗਈ, ਨੀ ਮੇਰੀ ਗੁੱਗੂ। ਹਾਂਜੀ।
ਉਹ ਪੈਲੀ ਡਿੱਗਿਆ ਆ।
ਮੈਨੂੰ ਪਤਾ ਸੀ ਕਿ ਤੁਸੀਂ ਪੁੱਠੇ ਕੰਮ ਕਰੋਗੇ। ਮੈਂ ਤੇ ਘਰੇ ਆਇਆ ਸੀ, ਤੁਹਾਨੂੰ ਦੁੱਧ ਦੇਣਾ ਜਾ ਕੇ। ਉਹ ਦੇਖੋ ਕਿੱਥੇ ਲੱਭਦੇ ਫਿਰਦੇ ਨੇ ਹੁਣ। ਦੇਖ ਲਓ ਇਹਨਾਂ ਦੇ ਕੰਮ। ਬਸ ਕਰਤਾ ਕੰਮ। ਲਿਆ, ਤੂੰ ਵੀ ਨਾਲ ਜਾ ਨਾ, ਤੂੰ ਇੱਥੇ ਖੜੋਤਾ। ਨਿਰਵੈਰ ਪੰਨੂ, ਆਏ ਹਾਏ, ਨਿਰਵੈਰ ਪੰਨੂ ਫਿਰਦਾ ਕਣਕਾਂ ਚ ਰੇ। ਚਲੋ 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 ਚਲੋ। ਇੱਧਰ ਦੇਖੋ, ਜਿਹੜਾ ਇਹਨਾਂ ਨੇ ਜਹਾਜ਼ ਲਿਆਂਦਾ ਸੀਗਾ ਨਾ, ਤੇ ਇਹਨੂੰ ਖੇਤਾਂ 'ਚ ਚਲਾਉਣ ਆਏ ਨੇ, ਤੇ ਇਹਨਾਂ ਨੇ ਹੁਣ ਚੱਕ ਕੇ ਤੇ ਉਹ ਕਣਕ 'ਚ ਸਿੱਟ ਲਿਆ। ਤੇ ਕੱਲ ਇੱਕ ਸਾਡੇ ਭੈਣ ਜੀ ਕਹਿੰਦੇ ਇਹ ਉਮਰ ਹੈ ਉਹਦੀ ਆਹ ਟੌਇਜ਼ ਨਾਲ ਖੇਡਣ ਦੀ, ਤੇ ਜੇ ਇਹ ਉਮਰ 'ਚ ਉਹਨੇ ਨਹੀਂ ਖੇਡਣਾ ਤੇ ਹੋਰ ਮੈਨੂੰ ਸਮਝ ਨਹੀਂ ਆਉਂਦੀ ਫਿਰ ਵੀ ਉਹਨੇ ਜਾਂ ਤਾਂ ਸਾਡੀ ਉਮਰ 'ਚ ਖੇਡਣਾ ਹਨਾ, ਜਾਂ ਫਿਰ ਉਹਨੇ ਬੁੱਢੇ ਹੋ ਕੇ ਖੇਡਣਾ ਆ। ਵੀ ਜੇ ਤੁਹਾਨੂੰ ਨਹੀਂ ਪਤਾ ਹੈਗਾ, ਦੇਖੋ ਬੱਚਾ ਤਾਂ ਬੱਚਾ ਹੈ ਹਨਾ, ਤੇ ਉਹ ਇੰਨਾ ਵੀ ਵੱਡਾ ਨਹੀਂ ਹੋ ਗਿਆ ਕਿ ਉਹ ਆਹ ਵਾਲੇ ਟੌਇਜ਼ ਦੇ ਨਾਲ ਖੇਡ ਨਹੀਂ ਸਕਦਾ।
ਤੇ ਕੋਈ ਚੀਜ਼ ਹੁੰਦੀ ਕਿ ਆਪਾਂ ਪਿਆਰ ਦੇ ਨਾਲ ਲੈਂਦੇ ਹਾਂ, ਹਨਾ, ਆਪਣੇ ਬੱਚੇ ਵਾਸਤੇ। ਤੇ ਅਸੀਂ ਵੀ ਉੱਦਾਂ ਹੀ ਅਸੀਂ ਆਪਣੇ ਫਤਿਹ ਵਾਸਤੇ ਨਾ ਉਹ ਚੀਜ਼ ਬੜੇ ਪਿਆਰ ਦੇ ਨਾਲ ਲਈ ਹੈ, ਬੜੇ ਸ਼ੌਂਕ ਦੇ ਨਾਲ ਲਈ ਹੈ। ਸੋ ਮੈਨੂੰ ਐਂ ਲੱਗਦਾ ਵੀ ਇੰਨੀ ਕੁ ਜ਼ਿਆਦਾ ਸਮਝ ਵੀ ਜਿੱਥੇ ਆਪਾਂ ਇਹ ਇੱਕ ਦੂਜੇ ਨੂੰ ਕਹਿਣ ਲੱਗ ਰਹੇ ਹਾਂ ਕਿ ਉਹਦੀ ਉਮਰ ਹੈ ਟੋਇਜ਼ ਨਾਲ ਖੇਡਣ ਦੀ, ਐਡਾ ਤਾਂ ਉਹ ਹੈ ਨਹੀਂ ਕਿ ਗਾਂਹ ਕਿਤੇ ਉਹ 18-19 ਸਾਲਾਂ ਦਾ ਵੀ ਉਹਦੀ ਉਮਰ ਨਹੀਂ ਹੈਗੀ ਆ ਖਿਡੌਣੇ ਨਾਲ ਖੇਡਣ ਦੀ, ਹਨਾ। ਤੇ ਮੈਨੂੰ ਨਹੀਂ ਸਮਝ ਲੱਗੀ ਵੀ ਤੁਸੀਂ ਇਹ ਕਿਹੜੇ ਐਂਗਲ ਨਾਲ ਤੇ ਕਿਹੜੇ ਹਿਸਾਬ ਦੇ ਨਾਲ ਇਹ ਚੀਜ਼ ਕਹੀ ਹੈ। I don't know, ਤੁਹਾਡੀ ਅੰਡਰਸਟੈਂਡਿੰਗ ਹੈ ਇਹ ਕਿ ਤੁਹਾਨੂੰ ਇੰਨੀ ਕੁ ਜ਼ਿਆਦਾ ਨੌਲੇਜ ਹੈ ਵੀ ਕਿਹੜੀ ਕਿਹੜੀ ਉਮਰ 'ਚ ਬੱਚਿਆਂ ਨੂੰ ਕਿਹੜੇ ਕਿਹੜੇ ਟੋਇਜ਼ ਦੇ ਨਾਲ ਖੇਡਣਾ ਚਾਹੀਦਾ। ਉਹਦੇ ਕੋਲ ਹਰ ਟਾਈਪ ਦੇ ਟੋਇਜ਼ ਹੈਗੇ ਨੇ, ਠੀਕ ਹੈ। ਸੋ don't worry, ਤੁਸੀਂ ਨਾ ਇਸ ਚੀਜ਼ ਦੀ ਟੈਨਸ਼ਨ ਲਿਆ ਕਰੋ। ਫਿਲਹਾਲ ਦੇਖੋ ਸਾਡੇ ਬੰਦੇ ਲੱਭਣ ਲੱਗ ਰਹੇ ਨੇ ਤੇ ਇਹਨਾਂ ਨੇ ਮੈਨੂੰ ਲੱਗਦਾ ਐਰੋਪਲੇਨ ਗੁੰਮ ਕਰ ਲਿਆ। ਮੈਂ ਤਾਂ ਹੀ ਕਿਹਾ ਸੀਗਾ ਕਿ ਇਹ ਨਾ ਲਿਓ, ਕਿਉਂਕਿ ਜਦੋਂ ਇਹ ਉੱਡਦਾ ਨਾ ਤਾਂ ਇਹ ਲੱਭਦਾ ਨਹੀਂ ਹੈਗਾ। ਪਹਿਲਾਂ ਵੀ ਕਈ ਗੁੰਮ ਹੋਇਆ ਸੀਗਾ। ਕਿੱਧਰ ਜਾਣਾ ਨਹੀਂ ਹੈਗਾ।
ਨਹੀਂ ਲੱਭਿਆ।
ਲਓ ਜੀ, ਫਾਈਨਲੀ ਸਾਡਾ ਪਲੇਨ ਲੱਭ ਗਿਆ।
ਪਾਪਾ, ਚੱਲੂਗਾ ਕਿੱਦਾਂ ਹੁਣ?
ਚੱਲ ਜੂਗਾ। ਪਾਪਾ ਨੂੰ
ਵੈਸੇ ਕੰਟਰੋਲ ਤਾਂ ਵਿੱਚ ਵਿੱਚ ਆ ਰਿਹਾ ਸੀ ਨਾ ਇਹਦੇ।
ਸਾਰੀ ਕਣਕ ਗਾਹਤੀ।
ਹਾਂ, ਉਹ ਜੇ ਆਪਾਂ ਨੂੰ ਆਵਾਜ਼ ਹੀ ਨਾ ਆਉਂਦੀ, ਫਿਰ ਆਪਾਂ ਉਰੀ ਲੱਭਦੇ ਰਹਿਣਾ ਸੀਗਾ।
ਦਿਖਾਓ।
ਹੁਣ ਫੇਰ ਲੱਗੇ ਨੇ ਚਲਾਉਣ, ਦੇਖੋ ਇਹਨਾਂ ਦੇ ਕੰਮ। ਮੈਂ ਘਰੇ ਆਈ, ਮੈਂ ਕਿਤੇ ਦੁੱਧ ਦੱਧ ਪੀਂਦੇ ਹੋਣਗੇ। ਦੇਖੋ
ਤੁਸੀਂ ਚਲਾਓ ਇੱਥੋਂ।
ਨਹੀਂ ਨਹੀਂ, ਉਹਦਾ ਫੜੋ, ਇੱਦਾਂ ਫੜੋ। ਅਰੇ ਔਨ ਆ ਨਾ।
ਪਾਪਾ, ਰਿਮੋਟ ਫਿਰ ਮੈਨੂੰ ਫੜਾ ਦੇ।
ਇਹ ਲੋਕੀ ਕਹਿੰਦੇ ਕਿ ਆਹ ਛੋਟਾ ਜਿਹਾ ਬੱਚਾ ਵੀ ਇਹਦੀ ਉਮਰ ਹੈ ਆਹ ਵਾਲੇ ਟੋਏ ਨਾਲ ਖੇਡਣ ਦੀ, ਤੇ ਆਹ ਤਾਂ ਸਾਡਾ ਨਿੱਕਾ ਜਿਹਾ ਪੁੱਤ ਆ, ਦੇਖੋ ਵੱਡਾ, ਇਹਨੂੰ ਇੰਨਾ ਪਸੰਦ ਆਇਆ ਤੇ ਉਹਨੂੰ ਨਹੀਂ ਆਏਗਾ। ਹੁਣ ਫੇਰ ਉਸੇ ਡਾਇਰੈਕਸ਼ਨ 'ਚ ਛੱਡਿਓ,
ਇਹ ਉਧਰ ਛੱਡੇ, ਉਧਰ ਬੱਦੀ।
ਆਪਣੀ ਕਣਕ 'ਚ ਛੱਡੋ, ਕੋਈ ਗੱਲ ਨਹੀਂ, ਜਾਂ ਇੱਧਰ ਨੂੰ ਪਹੀ ਵੱਲ ਨੂੰ ਛੱਡੋ।
ਆਹੋ, ਰੋਡ ਤੇ ਚੱਲਦੇ ਫਿਰ।
ਹੈਂ
ਹੁਣ ਤਾਂ ਫਿਰ ਮਿਲ ਗਿਆ, ਤਾਂ ਮਿਲਣਾ ਵੀ ਨਹੀਂ ਰੋਡ ਤੇ।
ਹੋਰ ਮੈਂ ਉੱਥੇ
ਅੱਛਾ, ਇਹ ਵਧੀਆ ਹੌਲਾ ਹੌਲਾ ਹੈ ਚੀਜ਼ ਹੈ ਨਾ।
ਹਾਂ।
ਹੈਂ, ਮੈਂ ਕੀ ਕਹਿ ਰਹੀ ਹਾਂ, ਉਹ ਤਾਂ ਧੁੱਪੇ ਬੈਠੇ ਸੀ ਸਾਰੇ, ਮੈਂ ਤਾਂ ਤੁਹਾਨੂੰ ਬੁਲਾਉਣਾ ਹੀ ਵੀ ਚਲੋ ਬੈਠਦੇ ਆ।
ਹਾਂਜੀ, ਯਾਰ ਬੱਚਿਆਂ ਨੇ ਖੇਡਣਾ ਨਹੀਂ ਆ। ਮੈਂ ਤਾਂ ਆਇਆ, ਤਾਂ ਟਾਈਮ ਤੇ ਦੇਖੋ ਬਿਲਕੁਲ ਆ ਗਏ ਸੀ।
ਹਾਂ।
ਹਾਂ।
ਜਦ ਹੀ ਮੈਂ ਸਕੂਲ ਤੋਂ ਆਇਆ ਨਾ ਪਾਪਾ, ਉਦੋਂ ਹੀ ਕੱਢਿਆ ਪਾਪਾ ਨੇ ਆ ਜਾ ਜਾ।
ਅੱਛਾ ਜੀ, ਲੈ ਪਰਨੀਤ ਇੱਧਰ ਨੂੰ ਨਾ ਛੱਡ ਫੇਰ।
ਨਹੀਂ ਖੜੇ ਨਹੀਂ, ਇੱਧਰ ਨੂੰ ਮੂੰਹ ਕਰ ਕੇ ਮੈਨੂੰ ਦਿਖ ਨਹੀਂ ਰਿਹਾ।
ਲੈ ਦੇਖ,
ਓਏ, ਉਧਰ ਕਰ।
ਇਹ ਨਾ ਜਿਹਦਾ ਥਰਮੋਕੋਲ ਜਿਹੀ ਨਹੀਂ ਹੁੰਦੀ ਹੈਗੀ, ਉਦਾਂ ਦਾ ਬਣਿਆ ਹੋਇਆ ਇਹ।
ਥਰਮਾਕੋਲ ਦੇ ਹੋਰ ਕਿਦਾਂ?
ਇਹਦਾ ਚਲਾਉਣ ਦਾ ਹਿਸਾਬ ਨਹੀਂ ਆਇਆ ਆਪਾਂ ਨੂੰ ਹਜੇ, ਉਹ ਨਹੀਂ ਹੈਗਾ, ਕੀ ਕਹਿੰਦੇ ਨੇ, ਆਪਾਂ ਅੰਦਾਜ਼ੇ ਨਾਲ ਚਲਾ ਰਹੇ ਹਾਂ ਪੁੱਤ।
ਭੱਜੀਏ। ਲੋ ਗਾਇਸ, ਟਾਈਮ ਹੋ ਗਿਆ 3:30 ਤੇ ਇੱਧਰ ਆਪਾਂ ਨੇ ਰੱਖਤੀ ਚਾਹ। ਮੈਂ ਨਾ ਇਹਦੇ ਚ ਦੁੱਧ ਹੁਣ ਵੱਧ ਐਡ ਕਰ ਲਿਆ ਕਿਉਂਕਿ ਪੁਨੀਤ ਨੇ 3:30 ਟਿਊਸ਼ਨ ਜਾਣਾ ਤੇ ਉਹ ਕਹਿੰਦਾ ਮਾਸੀ ਮੈਂ ਲੇਟ ਹੋ ਰਿਹਾ, ਤੇ ਮੈਂ ਚੱਲ ਤੂੰ ਫਟਾਫਟ ਨਾ ਹੁਣ ਇਹੀ ਚਾਹ ਪਾ, ਚਾਹ ਪੀ ਲਈ। ਤੇ ਨਾਲ ਆਪਾਂ ਉਹਨਾਂ ਦੇ ਦੂਜੇ ਗੈਸ ਤੇ ਐਗ ਬੋਇਲ ਰੱਖ ਰੱਖੇ ਨੇ ਤੇ ਫਟਾਫਟ ਖਾ ਕੇ ਪਰਨੀਤ ਸਿੰਘ ਜਾਊਗਾ ਟਿਊਸ਼ਨ। ਤੇ ਫਤਿਹ ਸਿੰਘ ਸਾਡਾ ਬਾਹਰ ਖਫਾ ਖੂਨ ਹੋਇਆ ਪਿਆ, ਕਦੀ ਜਹਾਜ਼ ਨਾਲ ਖੇਡਣ ਲੱਗ ਰਿਹਾ, ਕਦੀ ਉਹ ਗਨ ਚਲਾ ਰਿਹਾ, ਕਦੀ ਉਹ ਕਾਈਟ ਉਡਾ ਰਿਹਾ, ਮਤਲਬ ਤਿੰਨੇ ਚੀਜ਼ਾਂ ਨੇ ਆਪਣੀਆਂ ਇੰਜੋਏ ਕਰ ਲਈਆਂ।
ਤੇ ਗਾਈਸ, ਹੁਣ ਮੈਂ ਥੋੜ੍ਹਾ ਜਿਹਾ ਫਤਿਹ ਕੋਲ ਤੁਹਾਨੂੰ ਲੈ ਕੇ ਚੱਲਦਾ, ਉਹ ਦੇਖੋ ਕੀ ਕਰ ਰਿਹਾ ਤੇ ਥੋੜ੍ਹੀ ਜਿਹੀ ਗੱਲਾਂ ਵੀ ਸੁਣਦੇ ਹਾਂ, ਜੇ ਉਹ ਕੁਛ ਕਰਦਾ ਗੱਲਾਂ ਦੇਖਦੇ ਹਾਂ। ਹੈਲੋ ਫਤਿਹ, ਫਤਿਹ ਇੱਧਰ ਆਓ।
ਹਾਂ, ਮੈਂ ਖੇਡਣ ਜਾ ਰਿਹਾ ਐਗ ਖਾ ਕੇ।
ਇੱਕ ਇੱਕ ਰੁਕੋ ਰੁਕੋ, ਤੁਸੀਂ ਉਹ ਦੱਸੋ, ਤੁਸੀਂ ਅੱਜ ਕਿਹੜਾ ਫਾਈਟਰ ਪਲੇਨ ਉਡਾਇਆ ਸੀ ਅੱਜ?
ਫਾਈਟਰ ਪਲੇਨ ਰਾਕਟ ਜਾਇਆ ਸੀ।
ਰਾਕੇਟ ਨਹੀਂ, ਉਹ ਸੀਗਾ ਤੁਹਾਡਾ ਥੰਡਰਬੋਲਟ।
ਥੰਡਰਬੋਲਟ।
ਠੀਕ ਹੈ, ਤੇ ਕਿਵੇਂ ਲੱਗਿਆ ਤੁਹਾਨੂੰ, ਉਹਦਾ ਐਕਸਪੀਰੀਅੰਸ ਕਿਵੇਂ ਰਿਹਾ?
ਉਹਦੇ ਅੰਦਰ ਚੀਜ਼ ਬੜੀ ਗੰਦੀ ਲੱਗੀ।
ਕੀ?
ਜਿਹੜਾ ਇੱਕ ਚੜ ਜਾਂਦਾ ਸੀ ਤੇ ਉਹਦਾ ਪਤਾ ਲੱਗਦਾ ਕਿੱਧਰ ਮੁੜੂਗਾ ਕਿੱਧਰ, ਤੇ ਉਹਨੂੰ ਦੱਸ ਦਿਓ।
ਅੱਛਾ, ਤੇ ਬਾਕੀ ਹੋਰ ਤੁਹਾਨੂੰ ਉਹਦੇ ਵਿੱਚ ਕੀ ਕੀ ਵਧੀਆ ਲੱਗਿਆ ਉਹਦੇ ਵਿੱਚ?
ਜਿਹੜਾ ਉਹਦਾ ਫਲਿੱਪ ਜਿਹਾ ਮਾਰਦਾ ਨਾ ਐਂ ਕਰਕੇ।
ਹਾਂਜੀ, ਵਧੀਆ ਲੱਗਿਆ।
ਉਹ। ਹੂੰ।
ਤੇ ਅੱਜ ਤੁਸੀਂ ਸ਼ਾਮ ਦਾ ਕੀ ਕੀ ਸ਼ਡਿਊਲ ਹੈ ਮੈਨੂੰ ਦੱਸਿਓ, ਜਿਵੇਂ ਤੁਹਾਨੂੰ ਪਾਪਾ ਨੇ ਦੱਸਿਆ ਸੀ ਕੀ ਕੀ ਕਰਨਾ ਅੱਜ ਤੁਸੀਂ ਨੇ।
ਪੜ੍ਹਾਈ ਕਰਨੀ ਆ।
ਹੂੰ।
ਹੋਰ ਕੁਛ ਨਹੀਂ ਕਰਨਾ।
ਮਸਤੀ ਨਹੀਂ ਕਰਨੀ?
ਮਸਤੀ ਕਰਨੀ ਆ।
ਕਿਹਦੇ ਨਾਲ? ਅੱਛਾ ਜੀ, ਤੇ ਆਹ ਹੈ ਜੀ ਪਤੰਗ ਉਡਾਉਣ ਦੀ ਵੀ ਤਿਆਰੀ ਹੋ ਰਹੀ ਹੈ ਫਤਿਹ ਸਿੰਘ ਦੀ, ਆਹ ਤਿਆਰ ਕਰ ਰਿਹਾ ਫਤਿਹ। ਤੇ ਆਜੋ ਜੀ, ਫੇਰ ਚੱਲਦੇ ਆਪਾਂ ਗਗਨ ਕੋਲ। ਆਹ ਗਗਨ ਕੋਲ ਆ ਗਏ ਜੀ ਆਪਾਂ।
ਓਏ, ਮੇਰੀ ਕਮੀਜ਼ ਤਾਂ ਕੱਟਤੀ।
ਇਹ ਲਓ ਜੀ, ਆਹ ਲਓ ਜੀ, ਆਹ ਆ ਗਏ ਜੀ ਫਤਿਹ, ਦੇਖ ਲਓ ਆਪਣੀ ਮੰਮਾ ਨਾਲ ਕਿਵੇਂ ਮਸਤੀ ਕਰ ਰਿਹਾ।
ਇੱਧਰ ਦੇਖੋ, ਆਹ ਦੇਖੋ, ਖੁਸ਼ੀਆਂ ਕਹਿੰਦੇ ਫਤਿਹ ਨਾ ਅੱਜ ਸਕੂਲ ਗਿਆ ਜਦੋਂ, ਕਹਿੰਦੇ ਸਾਰੇ ਜਣੇ ਮੈਨੂੰ ਕਰੀ ਜਾਣ ਕੰਗ੍ਰੈਚੁਲੇਸ਼ਨਸ ਤੇ ਪਾਪਾ ਆਏ, ਤੁਸੀਂ ਗੱਡੀ ਲੈ ਲਈ, ਹਨਾ?
ਹੂੰ।
ਅੱਜ ਕਿੱਦਾਂ ਲੱਗਿਆ ਫਤਿਹ ਫਿਰ ਸਕੂਲ ਜਾ ਕੇ?
ਮਜ਼ਾ ਹੋਰ ਜਾ ਹੋ ਗਿਆ ਸਕੂਲ।
ਨਾ ਉਹ ਤਾਂ ਇੱਥੇ ਬੈਠ
ਤੇ ਵਾਸ਼ਰੂਮ ਚ ਨਵੀਂ ਟਾਈਲਾਂ ਲੱਗ ਗਈਆਂ।
ਅੱਛਾ ਜੀ, ਇੰਨਾ ਕੁਝ ਹੋ ਗਿਆ, ਵੈਰੀ ਗੁੱਡ।
ਉੱਚੀ ਜਿਹੀ ਹੋ ਗਈ ਟਾਈਲ।
ਅੱਛਾ ਜੀ, ਫਿਰ ਖੁਸ਼ੀ ਰਹੋ। ਅੱਜ ਪਾਪਾ ਦਾ ਬਰਥਡੇ ਹੈ ਵੀ ਅੱਜ ਸਾਰੇ ਜਣੇ ਵਿਸ਼ ਕਰੋ, ਅੱਜ ਬਲਿੰਦਰ ਦਾ ਹੈਪੀ ਬਰਥਡੇ ਹੈ।
ਹਾਂ।
ਬਟ ਸਾਡੀ ਪਲੈਨਿੰਗ ਸੀਗੀ ਅਸੀਂ ਸਾਰੇ ਜਣੇ ਜਾਵਾਂਗੇ ਬਾਹਰੇ, ਤੇ ਪਰ ਕੁਲਿੰਦਰ ਭਾਜੀ ਹੈ ਨਹੀਂ। ਸੋ ਸਾਡੀ ਫੈਮਿਲੀ 'ਚ ਜਦੋਂ ਇੱਕ ਵੀ ਮੈਂਬਰ ਮਿਸਿੰਗ ਹੁੰਦਾ, ਸਾਡਾ ਫਿਰ ਜੀਅ ਨਹੀਂ ਕਰਦਾ ਇਕੱਲਿਆਂ ਦਾ ਜਾਣ ਨੂੰ। ਤੇ ਹੁਣ ਫਿਰ ਭਾਜੀ ਜੇ ਕੱਲ੍ਹ ਹੋਏ ਘਰੇ, ਫਿਰ ਅਸੀਂ ਕੱਲ੍ਹ ਜਾਵਾਂਗੇ। ਤੇ ਅੱਜ ਤੇ ਵੈਸੇ ਵੀ ਭਾਜੀ ਨੇ ਲੇਟ ਆਉਣਾ, ਤੇ ਅੱਜ ਤੇ ਨਹੀਂ ਟਾਈਮ ਲੱਗਣਾ ਹੈਗਾ ਜਾਣ ਦਾ ਫਿਰ ਸਾਡਾ। ਔਰ ਵੈਸੇ ਵੀ ਨਾ ਥੋੜਾ ਜਿਹਾ ਥੱਕੇ ਜਿਹੇ ਪਏ ਆ ਤੇ ਜੀ ਨਹੀਂ ਕਰ ਰਿਹਾ ਕਿਤੇ ਬਾਹਰ ਜਾਣ ਨੂੰ। ਦੇਖਦੇ ਆ, ਕੱਲ੍ਹ ਦਾ ਪਲਾਨ ਬਣਾਉਂਦੇ ਆ। ਪਤਾ ਤੁਸੀਂ ਪੁੱਠੇ ਪੰਗੇ ਬਹੁਤ ਲੈਂਦੇ ਹੋ, ਹੁਣ ਤੁਸੀਂ ਖੇਡ ਲਓ ਪਾਪਾ ਨਾਲ ਹੁਣ। ਅੱਛਾ, ਆਪਣੇ ਜਿੰਨਾ ਚਿਰ ਬਲਿੰਦਰ ਇੱਥੇ, ਬਲਿੰਦਰ ਦੀ ਡਿਊਟੀ ਹੈ, ਫਤਿਹ ਦਾ ਹੋਮਵਰਕ ਸਾਰਾ ਕੁਝ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਸਾਡੀ ਚੂਹੀ ਕਿੰਨੇ ਪੰਗੇ ਲੈਂਦੀ ਹੈ।
ਅਰੇ, ਦੇਖਣ ਦੋ।
ਨਹੀਂ ਪੁੱਤਰ ਨਹੀਂ, ਇਹ ਸਹੀ ਨਹੀਂ ਹੈ।
ਕੀ ਕੀ ਚਾਹੀਦਾ ਗਾ ਫਤਿਹ, ਕਿਸ ਤਰ੍ਹਾਂ ਦੀ ਦਾਲ ਚਾਹੀਦੀ ਤੁਹਾਨੂੰ?
ਉਹਨੂੰ ਮੋਟੀ ਦਾਲ ਚਾਹੀਦੀ ਆ।
ਅੱਛਾ,
ਮੈਂ ਅੱਜ ਕਹਿ ਰਹੀ ਹਾਂ ਵੀ ਪਹਿਲਾਂ ਸਾਡੀ ਸਲਾਹ ਸੀ ਕੜੀ ਬਣਾਉਣ ਦੀ, ਪਰ ਫਿਰ ਆਇਲੀ ਹੋ ਜਾਣਾ ਕੰਮ, ਕਿਉਂਕਿ ਪਕੌੜੇ ਵੀ ਪੈਂਦੇ, ਵੈਸੇ ਵੀ ਹੈਵੀ ਹੋ ਜਾਂਦੀ। ਤੇ ਮੈਂ ਸੋਚ ਰਹੀ ਵੀ ਸਿੰਪਲ ਜਿਹਾ ਨਾ ਦਾਲ ਤੇ ਰਾਈਸ ਬਣਾਈਏ, ਹਨਾ ਫਤਿਹ? ਛਿੱਕ ਆ ਰਹੀ ਮੈਨੂੰ ਪਰ ਆ ਨਹੀਂ ਰਹੀ।
ਫਤਿਹ ਨਹੀਂ ਪਤਾ।
ਫਤਿਹ ਨਾ ਪੁੱਤ, ਚੱਲ ਵੀਰੇ ਦਾ ਦੁੱਧ ਬਾਟੀ ਚ ਪਾਵਾਂ, ਤੁਹਾਨੂੰ ਵੀ ਬਾਟੀ ਚ ਪਾ ਦਾਂ ਫਤਿਹ? ਤੇ ਦੁੱਧ ਵੀ ਜ਼ਿਆਦਾ।
ਆਪ ਨੇ ਛੋਟਾ ਜਾ ਕੇ ਡੋਲ ਲਿਆ।
ਇਹ ਚਾਹ ਪੀ ਕੇ ਮਜ਼ਾ ਆਊਗਾ। ਇਹ ਤੁਹਾਡੇ ਜਿਹੜਾ, ਇਹ ਤੁਸੀਂ ਹੋ, ਇਹ ਪਰਨੀਤ ਵੀਰਾ, ਠੀਕ ਹੈ?
ਪਤਾ ਕਿਉਂ ਪੁੱਠੇ ਪੰਗੇ ਲਈ ਜਾਂਦੇ ਹੋ ਯਾਰ?
ਫਿਰ ਉਹ ਤਾਂ ਭੱਜ ਜੂਗੀ ਨਾ ਫਿਰ।
ਹੋਰ ਫਿਰ ਗਲਤ ਗੱਲ ਹੈ ਨਾ ਇਹ ਤਾਂ। ਲੋ ਗਾਇਸ, ਅੱਜ ਅਸੀਂ ਰਾਤ ਨੂੰ ਬਣਾਵਾਂਗੇ ਦਾਲ ਤੇ ਰਾਈਸ, ਬਟ ਮੈਂ ਦੇਖਦੀ ਹਾਂ ਦਾਲ ਕਿਹੜੀ ਕਿਹੜੀ ਅਵੇਲੇਬਲ ਹੈ, ਕਿਉਂਕਿ ਇਸ ਵਾਰ ਸਾਡਾ ਡੀ ਮਾਰਟ ਜਾਣ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਉਸ ਦਿਨ ਅਸੀਂ ਗਏ ਸੀਗੇ, ਹਾਂ, ਜਿੱਦਣ ਤੁਸੀਂ ਆਉਣਾ ਸੀ ਨਾ, ਤੁਹਾਡੇ ਤੋਂ 2 ਕੁ ਦਿਨ ਪਹਿਲਾਂ ਗਏ ਸੀਗੇ, ਬਟ ਮੋਰ 'ਚ ਗਏ ਸੀਗੇ ਅਸੀਂ, ਤੇ ਉੱਥੋਂ ਮੈਨੂੰ ਲੱਗਦਾ ਦਾਲਾਂ ਨਹੀਂ ਲੈ ਕੇ ਆਏ।
ਅੱਛਾ।
ਮੇਰਾ ਪਤਾ ਕੀ ਕਰ ਰਿਹਾ? ਛੋਲਿਆਂ ਦੀ ਦਾਲ ਵਿੱਚ ਹਰਾ ਧਨੀਆ ਤੇ ਨਾਲ ਰਾਈਸ, ਨਾਲ ਅੰਬ ਦਾ ਅਚਾਰ।
ਠੀਕ ਹੈ।
ਮੈਂ ਸਿਰਫ ਸਿੰਪਲ ਜਿਹਾ ਖਾਣ ਨੂੰ ਦਿਲ
ਸਿੰਪਲ ਜਿਹਾ ਖਾਣਾ ਅੱਜ। ਅੱਜ ਸਾਡਾ ਜੀ ਮਨ ਕਰ ਰਿਹਾ ਕਿ ਸਿੰਪਲ ਜਿਹਾ ਖਾਣਾ ਖਾਣ ਦਾ, ਤਾਂ ਅਸੀਂ ਸਿੰਪਲ ਜਿਹਾ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਇੱਕ ਗਾਇਸ, ਅੱਜ ਅਜੀਬ ਜਿਹੀ ਧੁੱਪ ਲੱਗੀ, ਗਰਮੀ ਜਿਹੀ ਲੱਗੀ ਜਾਂਦੀ, ਸੁਸਤੀ ਜਿਹੀ ਨਾ, ਮਤਲਬ ਹੋਰ ਹੀ ਤਰ੍ਹਾਂ ਦਾ ਦਿਨ ਲੱਗ ਰਿਹਾ ਅਜੀਬ ਜਿਹਾ।
ਤੇ ਆਪਣੇ ਥੋੜ੍ਹੇ ਫੇਸਬੁੱਕ ਚੈਨਲ ਦੇ ਬਾਰੇ ਦੱਸ ਦਿਓ।
ਹਾਂ, ਸਾਡਾ ਫੇਸਬੁੱਕ ਚੈਨਲ ਹੈ ਜੀ, ਉਹਦਾ ਵੀ ਜਿਹੜਾ ਨਾਮ ਹੈਗਾ, ਸੌਰੀ, ਫੇਸਬੁੱਕ ਪੇਜ ਤੇ ਬਾਸੀ ਵਲੌਗਸ।
ਹਾਂ, ਪੇਜ। ਅਸੀਂ ਉਹਦਾ ਸਕਰੀਨਸ਼ਾਟ ਤੁਹਾਨੂੰ ਇਹਦੇ 'ਚ ਪਾ ਦਾਂਗੇ ਵੀ ਕਿਹੜਾ ਹੈਗਾ, ਤੇ ਅਸੀਂ ਹੱਥ ਕਰਕੇ ਦੱਸ ਰਹੇ ਹਾਂ ਵੀ ਕਿੱਧਰ ਸਾਡਾ ਫੇਸਬੁੱਕ ਚੈਨਲ ਨੂੰ।
ਹਾਂ। ਹਾਂ, ਮਤਲਬ ਉੱਪਰ ਜਿਹੜਾ ਹੈਗਾ ਤੁਹਾਨੂੰ ਲਿੰਕ ਸ਼ੋ ਹੋ ਰਿਹਾ ਚੈਨਲ ਦਾ, ਤੇ ਉੱਥੇ ਜਾ ਕੇ ਕਲਿੱਕ ਕਰਕੇ ਤੇ ਤੁਸੀਂ ਜਿਹੜਾ ਸਾਡਾ ਫੇਸਬੁੱਕ ਪੇਜ ਹੈਗਾ ਬਾਸੀ ਵਲੌਗਸ, ਉਹਨੂੰ ਫੋਲੋ ਕਰੋ ਜੀ ਜ਼ਰੂਰ।
ਉਹਦੀ ਪਿਕ ਵੀ ਅਸੀਂ ਇਹਦੇ 'ਚ ਸ਼ੋਅ ਕਰ ਦਾਂਗੇ ਕਿਹੜਾ ਵਾਲਾ ਚੈਨਲ ਹੈ, ਪੇਜ ਹੈ ਸਾਡਾ, ਉਹਨੂੰ ਪਲੀਜ਼ ਜਾ ਕੇ ਫੋਲੋ ਕਰ ਲਿਓ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ
ਫਤਿਹ, ਕਿਹਦਾ ਫੋਨ ਹੈ? ਮੈਂ ਦੇਖਾਂ ਕਿਹਦਾ ਫੋਨ ਹੈ। ਇੱਕ ਮਿੰਟ।
ਛੋਟੇ ਮੂੰਹ ਤੇਰਾ ਹੀ।
ਦਮੂ ਨੂੰ ਨਾ ਚਾਚੂ ਦਾ ਗਾਣਾ ਸੁਣਾ ਰਿਹਾ ਜਿਹੜਾ ਇਹਨੇ ਗਾਇਆ, ਤੇ ਮੇਰੇ ਸਾਹਮਣੇ ਨਾ ਲਾਓ।
ਐਡਾ ਕੀ ਮਾੜਾ ਲੈ, ਹੌਸਲਾ ਦੋ ਯਾਰ, ਐਂ ਹੀ ਬਣਦੇ ਨੇ
ਦਮੂ
ਬਹੁਤ
ਨਹੀਂ ਤੇ ਫਿਰ ਸੋਹਣਾ
ਸਿੰਗਰ,
ਵਧੀਆ ਵਧੀਆ ਵਧੀਆ
ਗਾਇਆ।
ਸਿੰਗਰ ਗਾਂਹ ਤਾਂ ਢਿੱਡ ਚੋਂ ਸਿੱਖ ਕੇ ਆਉਂਦੇ ਨੇ।
ਗਾਇਆ ਪੁੱਤ। ਓਏ ਕਿੱਦਾਂ ਗਾਇਆ?
ਅਸੀਂ ਤੇ ਇਹੀ ਕਿਹਾ ਵੀ ਸੋਹਣਾ ਗਾਇਆ ਨੇ।
ਚਲੋ ਬਸ ਬਸ।
ਹਾਂਜੀ,
ਇਹ ਆਪ ਸੰਗਨ ਦੀ। ਮੱਧੂ, ਅੱਜ ਤੂੰ ਫੇਰ ਨਿੱਕਾ ਜਿਹਾ ਲੱਗਣ ਡਿਆ, ਜੇ ਛੋਟਾ ਹੁੰਦਾ ਬਹਿੰਦਾ ਨਾ ਚਾਚੂ ਕੋਲ।
ਚਾਚੂ ਬਸ। ਹਾਂ ਬਸ।
ਹਾਂ।
ਗੋਤੇ ਬਣ ਗਏ ਨੇ, ਨਿੱਕੇ ਨੇ ਇਹ।
ਦਮੂ ਸੁਰ ਤਾਂ ਪੂਰੇ ਲਾਏ ਨੇ, ਸੁਰਾਂ ਵਾਲੀ ਕੋਈ ਕਸਰ ਨਹੀਂ ਛੱਡੀ
ਮੈਂ ਐਡਿਟ
ਇਹ ਤੂੰ ਬਣਾਈ ਹੈ?
ਦਮਨ ਨੇ।
ਗਗਨ ਮਾਸੀ ਦੀ ਵੀ ਮੈਂ ਹੀ ਐਡਿਟ ਕੀਤੀ। ਮਾਸੀ ਮੈਨੂੰ 1000 ਰੁਪਇਆ ਦੋ।
ਚੰਗਾ ਲੈ ਲਈ। ਇੱਕ ਬੰਦਾ ਸਾਡਾ ਆ ਬੈਠਾ, ਤਿੰਨ ਬੰਦੇ ਸਾਡੇ ਆ ਬੈਠੇ ਨੇ, ਦੇਖੋ ਸਾਰੇ ਸਾਰੇ ਫੋਨਾਂ ਤੇ ਲੱਗ ਰਹੇ ਨੇ। ਡੈਮ ਫਤਿਹ, 2 ਮਿੰਟ ਰੁਕ ਜਾ, ਡੈਮੋ ਦਿੱਤੀ
ਕੋਈ ਗੱਲ ਨਹੀਂ।
ਦਮੂ ਦਮੂ
ਜਾ ਰਹੀ ਉਧਰ।
ਡੈਮੋ ਦੇ ਰਹੀ ਹਾਂ ਮੈਂ।
ਦਮੂ
ਡੈਮੋ ਦੇ ਰਹੀ ਹੈ ਤੁਹਾਨੂੰ ਵੀ ਸੂਟ ਡੱਬੇ 'ਚ ਕਿੱਦਾਂ ਪੈਕ ਕਰਕੇ ਭੇਜ ਸਕਦੇ ਆਪਾਂ।
ਆ ਕੋਟੀਆਂ ਨੇ ਯਾਰ, ਇਹ ਤੇ ਆ ਦੇ ਵਾਧੂ ਪੂਰਾ ਰੈਪ ਹੋ ਜਾਂਦਾ ਨਾ ਇਹ। ਪੰਜ
ਦੋ ਪੈ ਗਏ।
ਹਾਂ, ਪੂਰਾ ਬੰਦ ਹੋ ਜਾਣਾ ਹੈ।
ਸੂਟ ਪਾਉਣ ਆ ਜਾਣੇ। ਮੰਨਦੀ ਨਹੀਂ, ਪੰਜ ਆ ਜਾਣਗੇ
ਲੈ ਮੰਨਣ ਹੀ ਨਹੀਂ ਦਈ।
ਦਮੂ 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 ਮੈਂ ਵਿੱਚ ਨਹੀਂ ਗਏ।
ਬੰਦ ਹੈ ਨਾ
ਨਹੀਂ ਕੀ ਕੀ
ਮੰਮੀ ਨਹੀਂ ਪਾਣੀ।
ਤੂੰ ਹੀ ਪਾਉਣਾ ਸੀ ਤਾਂ ਪਾਈ ਨਹੀਂ।
ਨਹੀਂ ਪਤਾ, ਕਰਨੀਆਂ ਬਦਮਾਸ਼ੀਆਂ ਤੇ ਪਾਣੀਆਂ ਪਜਾਮੀਆਂ।
ਤੂੰ ਹੀ ਪਾਉਣਾ। ਨਹੀਂ ਨਹੀਂ, ਪਾਣੀਆਂ ਕਹਿੰਦਾ ਪਜਾਮੀਆਂ ਤੇ ਕਰਨੀਆਂ ਬਦਮਾਸ਼ੀਆਂ।
ਉਹ ਚਿੱਟਾ ਕੁੜਤਾ ਪਜਾਮਾ ਦਾ ਮੂੰਹ ਨੀ ਪਾਉਂਦਾ ਤਾਂ ਪਹੁੰਚਾ ਚੁੱਕ ਦਿੰਦੇ ਥੱਲੇ ਗਰਮ ਪਜਾਮੀ, ਥੱਲੇ ਉਹਨੇ ਗਰਮ ਪਜਾਮੀ ਪਾਈ ਹੁੰਦੀ।
ਉਹ ਬਸ ਯਾਦ
ਫਤਿਹ ਦਾ ਵੀ ਹੁਣ ਇਹੀ ਕੰਮ ਹੈ, ਫਤਿਹ ਦਾ ਵੀ ਇਹੀ ਕੰਮ ਹੈ, ਵੇਖ ਲਓ।
ਫਤਿਹ ਦਾ ਵੀ ਇਹੀ ਕੰਮ। ਫਤਿਹ, ਫਤਿਹ ਸਾਡਾ ਬਣਦਾ ਬਦਮਾਸ਼ ਬੱਚਾ।
ਪਾਣੀਆਂ ਪਜਾਮੀਆਂ ਕਰਨੇ ਗੁੰਡਾ ਬਾਈ।
ਕਰਨੀ ਗੁੰਡਾ ਬਾਈ ਕਹਿੰਦਾ।
ਮਮਾ ਇਹ ਡਿਵਾਈਡਰ ਆ ਗਿਆ, ਨਹੀਂ ਆਇਆ।
ਸੋਨੂੰ ਤੈਨੂੰ ਕਹਿਣ ਦੀ ਆਈ।
ਪਾਪਾ ਚਲੋ ਚੱਲੀਏ, ਚਾਹ ਪੀ ਲਈ।
ਚਲੋ ਅੱਛਾ, ਇੱਕ ਸਵਾਲ ਦੀਦੀ ਨੂੰ ਪੁੱਛ ਲਈਏ।
ਲੈ।
ਦੀਦੀ, ਤੂੰ ਮੰਮਾ ਨੂੰ ਜ਼ਿਆਦਾ ਪਿਆਰ ਕਰਦਾ, ਪਾਪਾ ਨੂੰ ਪਿਆਰ ਕਰਦਾ, ਚਾਚੂ ਨੂੰ ਪਿਆਰ ਕਰਦਾ?
ਓਏ ਧਰਮ
ਕਿਹਨਾਂ ਪਿਆਰ?
ਦਮੂ ਸੱਚ ਦੱਸਦੀ।
ਸੰਕਟ ਚ ਫਸ ਦਮੂ, ਧਰਮ ਸੰਕਟ ਚ ਫਸ
ਮੈਂ ਰੱਬ ਨੂੰ ਪਿਆਰ ਕਰਦੀ ਹਾਂ।
ਰੱਬ ਦਾ ਨਾਮ ਲਿਆ ਹੀ ਨਹੀਂ ਮੈਂ ਵਿੱਚ। ਤਿੰਨ ਜਣੇ ਗਏ ਨੇ
ਦਮੂ ਧਰਮ ਸੰਕਟ ਚ ਫਸ ਗਈ।
ਗੱਲ ਤਾਂ ਕਿੰਨਾ ਚੱਲਦੀ ਹੈ।
ਤਿੰਨ।
ਮੈਂ ਬਲਵਿੰਦਰ ਚਾਚੂ ਨੂੰ ਪਿਆਰ ਕਰਦੀ ਹਾਂ।
ਓ ਵਾਹ,
ਓ ਯੋ।
ਜੇ ਪਾਪਾ, ਜੇ ਤੁਸੀਂ ਹੁਣ ਪੁਰਾਣੇ ਹੋ ਜਾਓਗੇ ਨਾ, ਕੀ ਤੁਸੀਂ ਪੁਰਾਣੇ ਲੱਗੋਗੇ?
ਦਮੂ
ਤੁਸੀਂ ਨਵੇਂ ਨਵੇਂ, ਉਦੋਂ ਨੇ ਕਹਿਣਾ ਮੈਨੂੰ ਮੰਮਾ ਪੁਰਾਣੇ ਲੱਗੂ।
ਪੁਰਾਣੇ ਹੋ ਗਏ।
ਮੈਨੂੰ ਜਾਮਣ ਜਾਂਦੇ ਨੇ ਯਾਰ ਮੰਮਾ।
ਚੱਲ ਪੁੱਤ,
ਕਿਸੇ ਕਰਦੇ ਮੈਂ ਚੱਲੀ।
ਹੈ ਨਹੀਂ।
ਆ ਚੱਲ ਚੱਲੀਏ ਪੁੱਤ, ਚੱਲ ਚੱਲੀਏ।
ਚਲੋ
ਪਹਿਲਾਂ ਖੇਡ ਕੇ ਆਵਾਂਗੇ ਪਿੱਛੇ।
ਉਹ ਬਾਹਰ ਤਾਂ ਲਸਣ ਛਿੱਲਿਆ, ਬਾਹਰ ਤਾਂ ਲਸਣ ਛਿੱਲਿਆ ਜਾ ਰਿਹਾ ਤੂੰ
ਇਹ ਤੇ ਬਲਿੰਦਰ ਇਹਦਾ ਤਾਂ ਚੱਲਦਾ ਰਹਿਣਾ ਖੇਡਣਾ ਮੱਲਣਾ।
ਇਹਦੇ ਨਾਲ ਖੇਡਣਾ ਵੀ ਬਹੁਤ ਜ਼ਰੂਰੀ ਹੈ ਫਤਿਹ ਦੇ ਨਾਲ।
ਅੱਛਾ, ਤੇ ਮੇਰੇ ਕੰਮ ਹੁਣ ਜਵਾਬ ਨਹੀਂ ਹੈਗਾ ਹੁਣ।
ਇਹ ਮੈਂ ਆਫ ਕੈਮਰਾ ਦੱਸਣਾ ਪਸੰਦ ਕਰੂੰਗਾ।
ਗਾਇਸ, ਆਪਾਂ ਸ਼ੂ ਧੋਣੇ ਸੀਗੇ ਬਲਿੰਦਰ ਦੇ, ਉਹ ਧੋਤੇ, ਤੇ ਫਤਿਹ ਦੀ ਯੂਨੀਫਾਰਮ ਧੋਣੀ ਸੀ, ਉਹ ਧੋਤੀ। ਤੇ ਹੁਣ ਮੈਂ ਚੱਲੀ ਹਾਂ ਕਿਚਨ 'ਚ ਤੇ ਦੇਖਦੇ ਹਾਂ ਕਿਚਨ 'ਚ ਕੀ ਬਣਾਉਂਦੇ ਹਾਂ ਜਾ ਕੇ। ਅਜੇ ਵੀ ਸ਼ਸ਼ੋ ਪੰਜੇ ਪਿਆ ਹੋਇਆ ਮਨ ਵੀ ਕੀ ਬਣਾਈਏ ਤੇ ਕੀ ਨਾ ਬਣਾਈਏ। ਕਦੀ ਇੱਕ ਮਨ ਕਰਦਾ ਵੀ ਕੜ੍ਹੀ ਬਣਾ ਲਈਏ, ਇੱਕ ਮਨ ਕਰਦਾ ਵੀ ਦਾਲ ਬਣਾ ਲਈਏ, ਬਟ ਪ੍ਰੈਫਰੈਂਸ ਮੇਰੀ ਦਾਲ ਨੂੰ ਹੈ। ਦੇਖਦੇ ਹਾਂ ਕਿਹੜੀ ਕਿਹੜੀ ਦਾਲ ਅਵੇਲੇਬਲ ਹੈ, ਵੀ ਇੱਕ ਦਾਲ ਬਣਾਉਣੀ ਪਊਗੀ ਕਿ ਜਾਂ ਫਿਰ ਕੋਈ ਦੋ ਤਿੰਨ ਦਾਲਾਂ ਇਕੱਠੀਆਂ ਕਰਨੀਆਂ ਪੈਣਗੀਆਂ। ਜਿਹੜੀ ਲੱਭ ਗਈ ਉਹੀ ਬਣਾ ਦੇਣੀ, ਕਿਉਂਕਿ ਅੱਜ ਕੁਛ ਵੀ ਹੈਵੀ ਖਾਣ ਦਾ ਮਨ ਨਹੀਂ। ਤੇ ਬਲਿੰਦਰ ਚਲੇ ਗਏ ਫਤਿਹ ਨੂੰ ਲੈ ਕੇ ਪਿੱਛੇ ਖੇਤ 'ਚ, ਉਹਨੇ ਕਾਈਟ ਉਡਾਣੀ ਸੀ ਤੇ ਕਹਿੰਦੇ ਪਾਪਾ ਨਾਲ ਚਲੋ ਮੇਰੇ, ਤੇ ਉਹ ਦੋਨੇ ਪਿਓ ਪੁੱਤ ਗਏ ਖੇਤਾਂ 'ਚ ਖੇਡਣ। ਤੇ ਆਪਾਂ ਲੱਭਦੇ ਹਾਂ ਹੁਣ ਦਾਲ। ਸਾਬਤ ਮਸਰਾਂ ਦੀ ਵੀ ਪਈ, ਮਾਹਾਂ ਦੀ ਵੀ ਪਈ, ਪਰ ਇਹ ਦਾਲਾਂ ਖਾਣ ਦਾ ਬਿਲਕੁਲ ਵੀ ਮੇਰਾ 1% ਵੀ ਮਨ ਨਹੀਂ ਹੈਗਾ। ਮੈਂ ਰਾਸ਼ਨ ਵਾਲੇ ਡੱਬੇ 'ਚ ਦੇਖ ਕੇ ਆਉਂਦੀ ਹਾਂ ਕਿ ਕਿਹੜੀ ਕਿਹੜੀ ਦਾਲ ਅਵੇਲੇਬਲ ਆ। ਇੱਕ ਤਾਂ ਦਿਖ ਗਈ। ਨਹੀਂ, ਥਰਮੋਕੋਲ ਦਾ ਬਣਿਆ ਹੋਇਆ। ਓਹੋ, ਦੇਖ, ਆਹ ਦੇਖੋ, ਦਮੂ ਨੇ ਰੂੰ ਮੰਗਿਆ ਸੋਨੂੰ।
ਰੂ ਨਹੀਂ, ਇਹ ਮੇਰਾ ਸਰਵਾਈਕਲ ਵਾਲਾ ਸਰਾਣਾ।
ਨਹੀਂ, ਤੁਸੀਂ ਵੀ ਕਿਹਾ ਸੀ ਵੀ ਰੂੰ ਦੇ। ਆਹ ਸਰਵਾਈਕਲ ਵਾਲਾ ਸਰਾਣਾ ਦੇਖ ਲਓ, ਸੋਨੂੰ ਦਾ ਇਦਾਂ ਦਾ ਲੈਣਾ ਟੁੱਟਿਆ ਫੁੱਟਿਆ ਜਿਹੜਾ ਬਿਲਕੁਲ ਐ ਹੋਵੇ।
ਮੈਂ ਤੇ ਨਹੀਂ, ਇਹ ਗਗਨ ਮੈਂ ਰੱਖਿਆ ਇਹ ਚ ਨਾ, ਕਿਤੇ ਧੌਣ ਥੱਲੇ ਰਹਿ ਜਾਂਦੀ, ਕਿਤੇ ਉੱਤੇ, ਤੇ ਫਿਰ ਮੈਂ ਸਪੈਸ਼ਲ ਰੱਖਿਆ ਹੋਇਆ।
ਆਹ ਦੇ ਸੋਨੂੰ, ਐ ਚੱਲਦਾ ਇਹ। ਅੱਛਾ, ਹੁਣ ਆਇਆ ਫਤਿਹ ਨੂੰ ਹਿਸਾਬ ਚਲਾਉਣ ਦਾ।
ਜਿਵੇਂ ਡੂਮਣਾ ਛਿੜ ਗਿਆ ਹੁੰਦਾ।
ਫਤਿਹ, ਪਾਪਾ ਆ ਗਏ ਫਿਰ ਪਿੱਛੋਂ?
ਨਾ।
ਕਿ ਉਹ ਕੀ ਕਰਦੇ ਨੇ? ਉਹਨੂੰ ਖਰੇ ਕਿੱਥੇ ਆਰੇ ਲਾ ਕੇ ਆਏ।
ਉਹ ਆਪਣੇ ਕੰਮ ਲੱਗਿਆ ਹੁਣ ਉਹ।
ਫਤਿਹ, ਪਾਪਾ ਨੂੰ ਕਿੱਥੇ ਆਰੇ ਲਾ ਕੇ ਆਇਆ ਹੈ?
ਉਹਨੂੰ ਉਧਰ
ਤੁਸੀਂ ਵਕੀਲ ਸਾਹਿਬ ਕੱਪੜੇ ਬਦਲ ਲਓ। ਲੈ ਫਤਿਹ, ਆ ਗਿਆ ਤੇਰੇ ਸਾਹਿਬ। ਇਹ ਤਾਂ ਗੁੰਮ ਗਿਆ ਸੀ ਕਣਕ 'ਚ, ਮਸਾਂ ਲੱਭਾ। ਉਹ ਖੰਬੇ ਤੋਂ ਗਾਂਹ ਤੱਕ ਕਣਕ ਫੋਲ ਆਏ। ਫਤਿਹ, ਟੁੱਟ ਜਾਣਾ ਏਦਾਂ। ਓਹੋ, ਬੰਦ ਹੀ ਨਹੀਂ ਹੁੰਦਾ, ਬੰਦ ਹੀ ਨਹੀਂ ਹੋ ਰਿਹਾ। ਮੰਗੋ ਮੰਗੀ ਹੋਇਆ ਪਿਆ ਕੰਮ। ਮੈਂ ਦਾਲ ਮੰਗਣ ਆਈ ਇੱਧਰ, ਇਮਲੀ ਮੰਗਣ, ਮਿਲਿਆ ਕੁਛ ਨਹੀਂ, ਨਾ ਇਮਲੀ ਮਿਲੀ ਨਾ ਮੈਨੂੰ ਦਾਲ ਮਿਲੀ। ਹੁਣ ਸੱਚੀ ਮੇਰਾ ਨਾ ਦਿਮਾਗ ਹੋ ਰਿਹਾ ਵੀ ਕੀ ਬਣਾਵਾਂ ਮੈਂ।
ਮੂੰਹ ਬਣਾ ਲਓ, ਮੂੰਹ ਹੀ ਬਣਾਉਣ ਵਾਲਾ ਕੰਮ ਹੋਇਆ ਪਿਆ।
ਬਣਾ ਲਓ।
ਨਹੀਂ, ਉਹ ਨਹੀਂ ਬਣਾਉਣਾ ਹੈਗਾ ਯਾਰ। ਵੈਸੇ ਵੀ ਕੋਈ ਸਿੰਪਲ ਜਿਹਾ ਹੀ ਜੀ ਕਰਨ ਦਿਆ ਯਾਰ ਖਾਣ ਨੂੰ।
ਦਮੂ ਦੇ ਲੱਡੂ ਵੱਟ ਲੈ।
ਹੋਰ ਕੀ, ਇੰਨਾ ਥੋੜੀ ਬਾਲਦੇ ਹੁੰਦੇ ਨੇ ਜਿੰਨਾ ਤੁਸੀਂ ਬਾਲਤਾ ਏ। ਇਹ ਤਾਂ ਭੁੰਨ ਕੇ ਸੋਨੂੰ ਐਕਚੁਅਲ ਚ ਖਾਂਦੇ ਨੇ।
ਗਲਤੀ ਨਾਲ ਸੀਟੀ ਲੱਗ ਗਈ।
ਇਹਨੂੰ ਵੈਸੇ ਲੋਕ ਭੁੰਨ ਕੇ ਖਾਂਦੇ। ਸੋਨੂੰ, ਸੋਨੂੰ ਯਾਦ ਹੀ ਇੱਕ ਵਾਰੀ ਖੰਨੇ ਆਪਾਂ ਪਹਿਲੀ ਵਾਰੀ ਬਣਾਈਆਂ, ਪਤਾ ਨਹੀਂ ਸੀ। ਆਪਾਂ ਕਹੀਏ ਬੜੀ ਸਖਤ ਹੈ, ਤਾਂ ਵੱਡੇ ਵੱਡੇ ਬੜੇ ਨੇ ਆਲੂ ਜੇ। ਦਮੂ ਇੰਨੀਆਂ ਸੀਟੀਆਂ ਲਵਾਈਆਂ ਕਿ ਉਹਦੀ ਖੀਰ ਹੀ ਬਣ ਗਈ। ਸੋਨੂੰ, ਮੈਂ ਕਹਾਂ ਬੰਦ ਕਰ ਦੇ, ਸੋਨੂੰ ਕਹਿੰਦੀ ਨਹੀਂ ਨਹੀਂ, ਉਹ ਛੇਤੀ ਨਹੀਂ ਗਲਦੀ, ਹੋਰ ਸੀਟੀ ਲੱਗਣ ਦੀ ਉਹਨੂੰ। ਜਦੋਂ ਖੋਲਿਆ ਤੇ ਮੈਂ ਆਖਿਆ ਸੋਨੂੰ ਭੁੰਨ ਕੇ ਹੀ ਵਧੀਆ ਬਣਦੀਆਂ ਨੇ ਨਾ, ਅੱਗ ਬਾਲ ਕੇ ਨਾ, ਇੱਥੇ ਬਾਹਰੇ ਚੁੱਲ੍ਹਾ ਬਾਲ ਕੇ ਉਹਦੇ ਤੇ ਭੁੰਨ ਲੈਣੀਆਂ ਸੀ।
ਭੁੰਨ ਕੇ ਵਧੀਆ ਬਣਨੀ ਯਾਰ। ਆਹ, ਚੁੱਲ੍ਹਾ ਤਾਂ ਹੈ ਨਹੀਂ, ਲੈ ਲੈਣੀ ਨਾ।
ਮੈਂ ਹੁਣ ਚੌਲਾਂ ਤੇ ਮਰ ਜਾਣਾ, ਮੈਨੂੰ ਲੱਗਦਾ ਮੈਨੂੰ ਚੌਲ ਹੀ ਬਣਾਉਣੇ ਪੈਣੇ ਨਮਕੀਨ।
ਆ ਖਾ ਲੈ, ਮੈਂ ਕੱਢ ਲਿਆ ਵਿੱਚੋਂ।
ਮੈਂ ਨਹੀਂ ਖਾਣਾ ਹੈਗਾ ਇੰਨਾ, ਮੈਂ ਤਾਂ ਵੈਸੇ ਦਾਲ ਮੰਗਣ ਆ ਗਈ ਸੀ ਤੁਹਾਡੇ ਕੋਲੋਂ।
ਚੌਲ ਹੀ ਬਣਾ ਲਓ ਮਟਰਾਂ ਵਾਲੇ।
ਮੈਂ ਵੀ ਉਹੀ ਸੋਚਿਆ।
ਮੈਂ ਵੀ ਉਹੀ ਬਣਾ ਲੂੰਗੀ।
ਚੌਲ ਵੀ ਮੰਗ ਕੇ ਖਾਣੇ ਤੁਹਾਡੇ ਕੋਲ।
ਚੌਲ ਹੈ ਨਹੀਂ ਸਾਡੇ ਘਰੇ, ਚੌਲ ਲਿਆਓ ਆਪਣੇ ਜਾ ਕੇ। ਸ਼ਾਲੀ ਤੋਂ ਚੌਲ ਲਿਆਓ ਫੜ ਕੇ।
ਇੱਥੋਂ ਹੀ ਮੰਗ ਕੇ ਖਾਣੇ ਚੌਲ ਤਾਂ।
ਉਹ ਨਹੀਂ ਮਿਲਣੇ।
ਬਲਵਿੰਦਰ ਨੂੰ ਨਹੀਂ ਭੇਜਣਾ, ਠੀਕ ਹੈ ਤਮ?
ਕਿਉਂ?
ਲੈ ਅੜੀ, ਉਹ ਜਾਏਗਾ ਹੁਣ ਵਿਚਾਰਾ ਸ਼ਾਲੀ।
ਬਲਵਿੰਦਰ ਸ਼ਾਲੀ ਗਾਂ ਭੁੱਲਿਆ ਹੋਇਆ ਨਾ, ਇੱਥੇ ਗਿਆ ਬਲਵਿੰਦਰ ਛਾਜਲੀ ਦਾ, ਛਾਜਲੇ ਦਾ ਮੁੰਡਾ ਬਲਵਿੰਦਰ।